ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ, ਗਰਮੀ ਤੋਂ ਆਪਣਾ ਧਿਆਨ ਰੱਖ ਰਹੇ ਹੋਵੋਗੇ। ਹਾਂਜੀ, ਅੱਜ ਤੁਹਾਡੀ ਡਿਮਾਂਡ ਦੇ ਉੱਪਰ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ Tista ਦੇ ਪ੍ਰਿੰਟਸ, ਕੌਟਨ ਦੇ ਸੂਟਸ ਰਹਿਣਗੇ। ਮੈਚਿੰਗ ਹੀ ਹੈ ਜੀ ਇਹ, ਆਲ ਓਵਰ ਤੁਹਾਨੂੰ ਨਹੀਂ ਮਿਲਣਗੇ। ਜਿਹੜਾ Tista ਦਾ ਬ੍ਰਾਂਡ ਹੈ ਜੀ, ਇਸ ਦਾ ਕੰਫਰਟ ਤੁਹਾਨੂੰ ਪਤਾ ਹੀ ਹੈ, ਸੋ ਇਸ ਦੇ ਬਾਰੇ ਤਾਂ ਬਹੁਤਾ ਦੱਸਣ ਦੀ ਜ਼ਰੂਰਤ ਨਹੀਂ ਹੈ। ਹਾਂਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਸਟਾਫ ਦੀ ਜ਼ਰੂਰਤ ਹੈ। ਲੜਕੀ ਜਿਸ ਨੂੰ ਲੇਸਿਸ ਵਗੈਰਾ ਲਗਾਉਣੀਆਂ ਆਉਂਦੀਆਂ ਹੋਣ ਤੇ ਅਗਾਂਹ ਵਧੂ ਸੋਚ ਰੱਖਣ ਵਾਲੀ ਹੋਵੇ, ਸਾਨੂੰ ਉਸ ਦੀ ਜ਼ਰੂਰਤ ਹੈ। ਸੋ ਤੁਸੀਂ ਜੇ ਸ਼੍ਰੀ ਮੁਕਤਸਰ ਸਾਹਿਬ ਤੋਂ ਜਾਂ ਤੁਸੀਂ ਨੇੜੇ ਤੇੜੇ ਦੇ ਏਰੀਏ ਤੋਂ, ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਜੋ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਉਸ ਦੇ ਉੱਪਰ ਤੁਸੀਂ ਸਾਨੂੰ ਪਹਿਲਾਂ ਪਲੀਜ਼ ਮੈਸੇਜ ਕਰਨਾ, ਤਾਂ ਉਸ ਤੋਂ ਬਾਅਦ ਦੇ ਵਿੱਚ ਅਸੀਂ ਤੁਹਾਡੇ ਨਾਲ ਕਾਲ ਅਰੇਂਜ ਕਰ ਲਵਾਂਗੇ। ਠੀਕ ਹੈ ਜੀ। ਤੇ ਹਾਂਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਪਹਿਲਾ ਸੂਟ। ਫਰਸਟ ਸੂਟ ਹੈ ਜਿਹੜਾ ਜੀ, ਇਹ ਬਲੈਕ ਕਲਰ ਦੇ ਉੱਪਰ ਹੈ। ਪ੍ਰਿੰਟਿੰਗ ਬਹੁਤ ਸੋਹਣੀ ਹੈ, ਨਾਲ ਬਲੈਕ ਪਲੇਨ ਹੈਗੀ ਹੈ ਜਿਹੜੀ ਬਾਟਮ ਰਹਿਣੀ ਹੈ। ਪ੍ਰਿੰਟ ਤੁਸੀਂ ਦੇਖ ਸਕਦੇ ਹੋ। ਇਸ ਨੂੰ ਤੁਸੀਂ ਇਸੇ ਤਰ੍ਹਾਂ ਵੀ ਸਟਿਚ ਕਰਵਾ ਸਕਦੇ ਹੋ ਸਾਡੇ ਤੋਂ, ਜਾਂ ਤੁਸੀਂ ਇਸ ਦੇ ਉੱਪਰ ਐਮਬ੍ਰੋਇਡਰੀ ਵੀ ਕਰਵਾ ਸਕਦੇ ਹੋ। ਬਾਟਮ ਤੇ ਵੀ ਇਕੱਲੀ ਐਮਬ੍ਰੋਇਡਰੀ ਕਰਵਾ ਸਕਦੇ ਹੋ, ਇਸ ਦੀ ਸ਼ਰਟ ਦੇ ਉੱਪਰ ਵੀ ਵਰਕ ਹੋਇਆ ਜਿਹੜਾ ਉਹ ਬਹੁਤ ਜ਼ਿਆਦਾ ਸੋਹਣਾ ਲੱਗੇਗਾ। ਪੈਚ ਵਰਕ ਵੀ ਕਰਵਾ ਸਕਦੇ ਹਾਂ ਜਾਂ ਆਪਾਂ ਡਾਰਕ ਕਲਰ ਦਾ ਵਰਕ ਕਰਵਾ ਸਕਦੇ ਹਾਂ ਇਸ ਦੇ ਉੱਪਰ। ਵਿਦਆਊਟ ਦੁਪੱਟਾ ਸੂਟਸ ਰਹਿਣਗੇ ਜੀ।
ਹਾਂਜੀ, ਸੈਕਿੰਡ ਇਹ ਵਾਲਾ ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਯੈਲੋ ਕਲਰ ਹੈ, ਪਲੇਨ ਬਾਟਮ ਲੱਗੀ ਹੋਈ ਹੈ ਨਾਲ ਇਸ ਤਰ੍ਹਾਂ ਦੇ ਨਾਲ। ਠੀਕ ਹੈ ਜੀ, ਇਹਦੀ ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ। ਇਸ ਦੇ ਵਿੱਚੋਂ ਵੀ ਤੁਸੀਂ ਕੋਈ ਵੀ ਕਲਰ ਹੈਗਾ ਜਿਹੜਾ ਉਸ ਨੂੰ ਹਾਈਲਾਈਟ ਕਰਵਾ ਸਕਦੇ ਹੋ। ਬਿਲਕੁਲ ਸੌਫਟ ਕਾਟਨ ਰਹੇਗੀ। ਹਾਂਜੀ, ਥਰਡ ਇਹ ਵਾਲਾ ਹੈਗਾ, ਆਫ ਵਾਈਟ ਕਲਰ ਦੇ ਉੱਪਰ ਇਹ ਵਾਲਾ ਪ੍ਰਿੰਟ ਬਣਿਆ ਹੋਇਆ ਇਸ ਤਰ੍ਹਾਂ ਦੇ ਨਾਲ। ਇਸ ਦੇ ਨਾਲ ਵਾਈਨ ਕਲਰ ਦੀ ਜਿਹੜੀ ਬਾਟਮ ਹੈ ਉਸ ਨੂੰ ਪੇਅਰ ਕੀਤਾ ਹੋਇਆ। ਇਹ ਨਾਲ ਹੀ ਇਹਨਾਂ ਦੇ ਬਾਟਮ ਹੈ ਜਿਹੜੀਆਂ ਜੀ ਮੈਚਿੰਗ ਦੇ ਵਿੱਚ ਆਈਆਂ ਹੋਈਆਂ, ਮਗਰ ਤੋਂ ਆਪਾਂ ਨੂੰ ਇਸ ਤਰ੍ਹਾਂ ਦੇ ਨਾਲ ਮੈਚਿੰਗ ਆਈ ਹੈ, ਇਸ ਕਰਕੇ ਇਹ ਵਾਲੇ ਸੂਟਸ ਨੇ ਜਿਹੜੇ ਆਲ ਓਵਰ ਨਹੀਂ ਅਵੇਲੇਬਲ ਹੋਣਗੇ। ਹਾਂਜੀ, ਇਹ ਹੈ ਫੋਰਥ ਸੂਟ ਇਸ ਤਰ੍ਹਾਂ ਦੇ ਨਾਲ। ਇਹ ਵਾਲੀ ਇਸ ਦੀ ਮੈਚਿੰਗ ਰਹੇਗੀ ਜੀ। ਇਹਨਾਂ ਦੇ ਵਿੱਚੋਂ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ ਜੀ, ਤੁਸੀਂ ਸਕਰੀਨ ਦੇ ਉੱਪਰ ਜੋ ਨੰਬਰ ਸ਼ੋ ਹੋ ਰਿਹਾ ਉਸ ਦੇ ਉੱਪਰ ਆਪਾਂ ਨੂੰ ਸਕਰੀਨਸ਼ਾਟ ਲੈ ਕੇ WhatsApp message ਕਰ ਸਕਦੇ ਹੋ। ਹਾਂਜੀ, ਨੈਕਸਟ ਇਹ ਪਿਓਰ ਬਰਬਰੀ ਦੇ ਸੂਟਸ ਰਹਿਣਗੇ। ਵੈਸੇ ਤਾਂ ਆਪਾਂ ਇਹਨਾਂ ਦੀ ਸ਼ਾਰਟ ਵੀਡੀਓ ਅਪਲੋਡ ਕਰਤੀ ਸੀ, ਪਰ ਭੈਣਾਂ ਦੀ ਡਿਮਾਂਡ ਸੀ ਕਿ ਸਾਨੂੰ ਓਪਨ ਕਰਕੇ ਦਿਖਾਓ, ਤਾਂ ਇਸ ਤਰ੍ਹਾਂ ਦੇ ਨਾਲ ਹੈ ਜੀ। ਠੀਕ ਹੈ, ਬਿਲਕੁਲ ਪਿਓਰ ਬਰਬਰੀ ਰਹੇਗੀ ਜੀ ਇਹ। ਠੀਕ ਹੈ, ਵਾਈਟ ਕਲਰ ਦਾ ਜਿਹੜਾ ਇਸ ਦੇ ਉੱਪਰ ਪ੍ਰਿੰਟ ਬਣਿਆ ਹੋਇਆ, ਨਾਲ ਇਹਨਾਂ ਦੇ ਪਿਓਰ ਮਸਲੀਨ ਸਿਲਕ ਦੀਆਂ ਬਿਲਕੁਲ ਸੌਫਟ ਜਿਹੜੀ ਮਸਲੀਨ ਆ ਉਸ ਦੀਆਂ ਬਾਟਮਸ ਰਹਿਣਗੀਆਂ। ਦੁਪੱਟੇ ਵੀ ਨਾਲ ਪਿਓਰ ਬਰਬਰੀ ਦੇ ਰਹਿਣਗੇ ਜੀ। ਠੀਕ ਹੈ, ਇਹ ਫਸਟ ਹੈਗਾ ਜਿਹੜਾ ਇਹ ਆਪਣਾ ਪਾਊਡਰ ਬਲੂ ਕਲਰ ਹੈ, ਇਸ ਤਰ੍ਹਾਂ ਦੇ ਨਾਲ ਦੁਪੱਟੇ ਦੀ ਪ੍ਰਿੰਟਿੰਗ। ਆ ਲਓ ਜੀ, ਮੇਨ ਦੁਪੱਟਾ ਸੀਗਾ ਕਿ ਸਾਨੂੰ ਦੁਪੱਟਾ ਵੀ ਓਪਨ ਕਰਕੇ ਦਿਖਾਓ। ਇਸ ਤਰ੍ਹਾਂ ਦੇ ਨਾਲ ਦੁਪੱਟੇ ਦੇ ਦੋਨੋਂ ਸਾਈਡਸ ਦੇ ਉੱਪਰ ਇਹ ਵਾਲਾ ਪੈਟਰਨ ਬਣਿਆ ਹੋਇਆ। ਬਾਕੀ ਤੁਸੀਂ ਲੇਸ ਦੇ ਨਾਲ ਜਾਂ ਕੱਟ ਵਰਕ ਦੇ ਨਾਲ ਫਿਨਿਸ਼ਿੰਗ ਕਰਵਾ ਸਕਦੇ ਹੋ। ਇਹ ਇਸ ਦੇ ਵਿੱਚ ਕਲਰਸ ਨੇ ਜੀ, ਅੱਗੇ ਪ੍ਰਿੰਟਿੰਗ ਸੇਮ ਰਹੇਗੀ, ਬਸ ਕਲਰਸ ਹੀ ਡਿਫਰੈਂਟ ਨੇ।
ਇਸ ਤਰ੍ਹਾਂ ਦੇ ਨਾਲ ਹੈ ਇਹ ਵਾਲਾ ਕਲਰ ਤੇ ਇਹ ਇਸ ਦੀ ਬਾਟਮ ਰਹੇਗੀ, ਇਹ ਰਹਿਣਾ ਦੁਪੱਟਾ। ਗਰਮੀਆਂ ਦੇ ਵਿੱਚ ਪਾਰਟੀ ਵੀਅਰ ਸਟੱਫ ਹੈ ਜੀ, ਬਹੁਤ ਵਧੀਆ, ਬਹੁਤ ਜ਼ਿਆਦਾ ਪਸੰਦ ਕੀਤਾ ਵਾਲਾ ਪਿੰਕ ਕਲਰ ਹੈ, ਬੜਾ ਹੀ ਪਿਆਰਾ ਜਿਹਾ ਪਿੰਕ ਹੈ। ਇਹ ਬਾਟਮ ਰਹੇਗੀ, ਇਹ ਤੁਹਾਡੀ ਸ਼ਰਟ ਰਹੇਗੀ ਜੀ ਤੇ ਇਸ ਤਰ੍ਹਾਂ ਦੇ ਨਾਲ ਆ ਗਿਆ ਦੁਪੱਟਾ। ਸੇਮ ਪ੍ਰਿੰਟਿੰਗ ਹੈ, ਬਸ ਕਲਰਸ ਨੇ ਅਲੱਗ-ਅਲੱਗ। ਇਸ ਤਰ੍ਹਾਂ ਦੇ ਨਾਲ ਵੇਲਾਂ ਆਉਂਦੀਆਂ ਨੇ ਦੁਪੱਟੇ ਦੇ ਸਾਈਡਾਂ ਦੇ ਉੱਪਰ। Fourth colour sea green colour ਹੈ। ਇਸ ਤਰ੍ਹਾਂ ਦੇ ਨਾਲ ਰਹੇਗੀ ਸ਼ਰਟ ਦੀ ਪ੍ਰਿੰਟਿੰਗ ਤੇ ਇਹ ਰਹਿਣਾ ਜੀ ਦੁਪੱਟਾ। ਠੀਕ ਹੈ ਜੀ, ਇਹਨਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਆਪਣੇ ਲਈ ਬੁੱਕ ਕਰ ਸਕਦੇ ਹੋ। ਆਪਾਂ ਨੈਕਸਟ ਵੀਡੀਓ ਦੇ ਵਿੱਚ ਤੁਹਾਡੇ ਲਈ ਪਿਓਰ ਸਿਲਕ ਤੇ ਪਿਓਰ ਕਰੇਪ ਦੇ ਪ੍ਰਿੰਟਸ ਲੈ ਕੇ ਆ ਰਹੇ ਹਾਂ। ਅਗਰ ਤੁਸੀਂ ਪਿਓਰ ਦੇ ਸੂਟਾਂ ਦੇ ਸ਼ੌਕੀਨ ਹੋ ਤਾਂ ਆਪਣੇ ਚੈਨਲ ਤੇ ਬਣੇ ਰਹੋ। ਨੈਕਸਟ ਵੀਡੀਓ ਦੇ ਵਿੱਚੋਂ ਤੁਸੀਂ ਆਪਣੇ ਲਈ ਸੂਟ ਸਿਲੈਕਟ ਕਰ ਸਕਦੇ ਹੋ।